ਆਏ ਮੇਰੇ ਵਰਗੇ ਵੇਲੜ ਸਾਰੇ ਖੜੇ ਹੋਏ ਨੇ ਆ ਕਿਵੇਂ ਲੈਂਦੇ ਠੰਡੀ ਹਵਾ ਏਸੀ ਦੇ ਅੱਗੇ ਖਲੋਗੇ ਲੈ ਲੋ ਜੀ ਲੱਗੇ ਸੀ ਲੈਂਟਰ ਪਾਉਣ ਠੰਡੀ ਠਾਰ ਹਵਾ ਚੱਲਦੀ ਪਈ ਹੈ ਨਹੀਂ ਮੈਨੂੰ ਤਾਂ ਲੱਗਦਾ ਕੂਲਿੰਗ ਇਧਰੋਂ ਆਉਂਦੀ ਪਈ ਆ ਪਾਸੇ ਪੱਖਾ ਚੱਲਦਾ ਅੱਗੇ ਲੰਮੇ ਪਿਆ ਜਾਂਦੇ ਗੱਲ ਮਾੜੀ ਹਾਂ ਇੱਥੇ ਬਹਿ ਗਏ ਅਸੀਂ ਆਨੰਦ ਲੈ ਆ ਲੈ ਪੱਖੇ ਲੱਗੇ ਬੈਠਾ ਹੋਇਆ ਵੇ ਠੰਡੀ ਹਵਾ ਆ ਜਾ ਵੀਰ ਬਹਿ ਜਾ ਤੂੰ ਵੀ ਲੈ ਲਾ ਹਵਾ ਬਸ ਅਸੀਂ ਇੱਥੇ ਬਹਿ ਕੇ ਆਦਾ ਦੁਪਹਿਰ ਕੱਟ ਲਈ ਦੀ ਪਤਾ ਨਹੀਂ ਕੀ ਗੱਲ ਏ ਇੱਕ ਵੀਰ ਮੇਰਾ ਆ ਤੇ ਇੱਕ ਵੀਰ ਮੇਰਾ ਇੰਦੇ ਅੱਗੇ ਲੰਬੇ ਇੰਦੇ ਅੱਗੇ ਬੈਠੇ ਹੋਏ ਨਾ ਮੈਂ ਇਹਨੂੰ ਪੁੱਛਿਆ ਕੀ ਗੱਲ ਇੰਦੇ ਅੱਗੇ ਕਿਉਂ ਬੈਠੇ ਆ ਨਾ ਮਿਸਤਰੀ ਆ ਦੋ ਏਸੀ ਲਾ ਆ ਗਏ ਕਿ ਥੱਲੇ ਇੱਕ ਛੱਤ ਤੇ ਇਹ ਅੱਗੇ ਬਹਿ ਕੇ ਹਵਾ ਲੈਣਦੇ ਪਏ ਇਹ ਲੈਂਟਰ ਪੱਖਾ ਤਾਂ ਵਾਕਈ ਠੰਡੀ ਹਵਾ ਸੁੱਟਦਾ ਪਿਆ ਇਹ ਕਿਸੇ ਕੰਮ ਨੂੰ ਲਾਇਆ ਹਵਾ ਲੈ ਠੰਡੀ ਸੁੱਟਦਾ ਪਿਆ ਤੇ ਹੁਣ ਜੇ ਆਪਾਂ ਨਹੀਂ ਨਹੀਂ ਬੰਦ ਜੇ ਫਿਰ ਪੱਖਾ ਨਰਾਜ ਹੋ ਗਿਆ ਹਾਂ ਪੱਖੇ ਨਰਾਜ ਹੋ ਜਾਣਾ ਪੱਖਾ ਬੰਦ ਕਰ ਲਾਉਂ ਤੋਂ ਬਿੱਲ ਪੈਂਦਾ ਇੱਧਰ ਆਪਣੇ ਲੈਂਟਰ ਦੀ ਹੋ ਗਈ ਤਿਆਰੀ ਫੁੱਲ ਬਾਬੇ ਵੀਰੇ ਸਾਰੇ ਆਪਾਂ ਬੋਲੋ ਲਾਪਾ AC ਵੀ ਕੋਈ ਤਰਾਜ ਨਾ ਕਰੇ ਵੀ ਸਾਥ ਕੋਈ ਤਰਾਜ ਨਾ ਕਰੇ ਛਾਂਗੇ ਮੰਗੇ ਰਿਹਾ ਉਹ ਖਲੇ ਹਰੇ ਉੱਧਰ ਆ ਜਾ ਇੱਧਰ ਆ ਆਜੋ ਏਸੀ ਅੱਗੇ ਆਜੋ ਤੁਸੀਂ ਹਵਾ ਲੈ ਲਓ ਇਹ ਖੁੱਲੋ ਤਿਆਰੀ ਕਾਇਕ ਵੀ ਇੰਥੇ ਆ ਆ ਗਿਆ ਹਾਂ ਆਜਾ ਆਜਾ ਤੇਰਾ ਇੱਜ਼ਤਮਾਨ ਬੋਲ ਲੈ ਤੇ ਆਪਾਂ ਏਸੀ ਅੱਗੇ ਬੈ ਕੇ ਹਵਾ ਲੈ ਸਕਦਾ ਵੇਖ ਲੈ ਗੁੱਸਾ ਨਾ ਕਰੀ ਲੈ ਲਾਵਾ ਜੀ ਆ ਠੰਡੀ ਹਾਂ ਵੀਰ ਤੁਸੀਂ ਜਾਲ ਬੰਨਦੇ ਜੀ ਕਿੱਥੋਂ ਜੇ ਆਪਾਂ ਦੋਲੇ ਵਾਲੇ ਦੋਲੇ ਵਾਲੇ ਲੋ ਜੀ ਆਪਣੇ ਪਿੰਡ ਦਾ ਵੀਰ ਨਾ ਤੁਹਾਡਾ ਕੀ ਸੋਨੂ ਸੋਨੂ ਹਾਂਜੀ ਗੁਰਦੇਵ ਸਿੰਘ ਸੋਨੂ ਨਾ ਜਨਦੀਪ ਸਿੰਘ ਸੋਨੂ ਜਨਦੀਪ ਸਿੰਘ ਸੋਨੂ ਕੀ ਰਣਦੀਪ ਸਿੰਘ ਰਣਦੀਪ ਸਿੰਘ ਸੋਨੂ ਬਾਲਾ ਸੋਨੂ ਹੀ ਚੱਲਦਾ ਹਾਂ ਸੋਨੂ ਚੱਲ ਹਾਂਜੀ ਤੇ ਜੇ ਕਿਹੇ ਵੀਰ ਨੇ ਆਪ ਦਾ ਜਾਦੂ ਜੁਲ ਜਿਵੇਂ ਕੋਠੀਆਂ ਤੇ ਲੈਂਟਰ ਪੈਂਦੇ ਨੇ ਜਿਵੇਂ ਆਹ ਜਾਲ ਬੱਜਾ ਹੈ ਬੀਮ ਬਣਾਉਣੇ ਨੇ ਬਾਥਰੂਮ ਦੇ ਬਹੁਤ ਵਧੀਆ ਕੰਮ ਕਰਦਾ ਕਿਸੇ ਨੇ ਬਣਾਉਣਾ ਹੋਵੇ ਹਾਂਜੀ ਫੋਨ ਨੰਬਰ ਦੱਸ ਦਿਓ ਆਪ ਦਾ 78195 7041 638884 638884 ਤੇ ਵੀਰ ਦਾ ਨਾਮ ਹੈਗਾ सोनू ਪਿੰਡ ਦੌਲੇ ਵਾਲਾ ਜੇ ਕਿਹੇ ਵੀਰ ਨੂੰ ਲੋੜ ਹੋਵੇ ਨਾ ਬੰਦਾ ਮਿਲੇ ਤਾਂ ਇੱਥੇ ਸੰਪਰਕ ਕਰੋ ਇਸ ਫੋਨ ਨੰਬਰ ਤੇ ਤੇ ਜਾਲ ਬਹੁਤ ਵਧੀਆ ਵੱਜਿਆ ਰ ਉਧਰ ਵੀਰ ਆਪਣੇ ਪੈਰ ਪਾਉਂਦੇ ਪੈਣੇ ਕੰਮ ਪੂਰਾ ਜੋਰਾਂ ਤੇ ਆ ਆਨੰਦ ਲਿਆਂਦੇ ਪੈ ਆਨੰਦ ਤੇ ਆਸੇ ਪਾਸੇ ਝੋਨਾ ਲੱਗਿਆ ਹੋਇਆ ਵੇ ਆਹਾਹਾ ਤੇ ਆਪਾਂ ਏਸੀ ਅੱਗੇ ਬੈਠੇ ਤੇ ਆਲਾ ਦਵਾਲਾ ਸਾਰਾ ਠੰਡਾ ਹੋ ਗਿਆ ਆ ਵੇਲੇ ਬੰਦੇ ਨੇ ਏਸੀ ਅੱਗੇ ਬੈੰਦੇ ਨੇ ਹੈ ਭੱਜ ਭੱਜ ਕੇ ਏਸੀ ਅੱਗੇ ਆਉਂਦੇ ਨੇ ਤੇ ਕੋਲ ਹੀ ਖਲ ਪਿਓਗੇ ਰੱਖੀ ਬੈਠੇ ਨੇ ਲਓ ਕਰ ਲੋ ਘਿਉ ਨੂੰ ਭੰਡਾ ਖਾਲ ਠੰਡੀ ਕਰ ਖਾਲ ਬੰਦਾ ਵਿੱਚ ਸਿਰ ਚ ਮਲਣੀ ਥੋਨੂ ਏ ਠੰਡੀ ਹੁੰਦੀ ਖਾਲ ਠੰਡੀ ਹੁੰਦੀ ਆ ਉੱਤੇ ਧੋਪਣ ਇਹ ਤਜਰਬਾ ਕਰਕੇ ਵੇਖਿਆ ਕਿ ਕੱਲੇ ਬੰਦੇ ਹੀ ਠੰਡੇ ਕਰਦਾ ਕਿ ਖਾਲ ਵੀ ਠੰਡੀ ਕਰੇਗਾ ਇਹ ਖਾਲ ਹਾਂ ਗਲਤ ਤੇਰੀ ਮੰਨਣ ਜੋਗੇ ਹਾਂਜੀ ਖਲ ਘਟ ਗਈ ਯਾਰ ਸੋਨੂ ਨਾ ਜਾਦੇ ਨਹੀਂਗੇ ਹਨਾ ਸੋਨੂ ਸੋਨੂ ਹੋਈ ਪਈ ਸੋਨੂ ਸੋਨੂ ਹੋਈ ਪਈ ਇੱਧਰ ਵੀਰ ਆਪਣੇ ਪੈ ਪਾਉਂਦੇ ਪਾਣੇ ਛੋਰਾ ਛੋਰਾ ਚੱਲੀ ਜਾਂਦਾ ਕੰਮ ਮਿੱਠਾ ਪਾਣੀ ਬਣਿਆ ਹੋਇਆ ਉਹ ਲਿਆਓ ਸੰਦਲ ਵਾਲਾ ਪਾਣੀ ਬਣਿਆ ਉਹ ਲਿਆਓ ਹਾਂ ਲੈ ਸੰਦਲ ਗੁਰਵਾ ਤੈਨੂੰ ਪਤਾ ਹੀ ਨਹੀਂ ਹਜੇ ਹਾਂ ਉਹੀ ਉਹੀ ਉਹਦੇ ਸੰਦਲ ਫਰੇਵਰ ਆਉਂਦਾ ਨੇ ਇੱਕ ਉਹ ਪਾਇਆ ਲਾ ਦੋ ਲਾ ਦੋ ਬੇਲੀ ਕੋ ਗੀਟੀਆਂ ਤੇ ਇਧਰ ਪਤਾ ਨਹੀਂ ਕੀ ਗੱਲ ਏ ਵਾਰ-ਵਾਰ ਏਸੀ ਦੇ ਅੱਗੇ ਆ ਕੇ ਖਲੋਂਦੇ ਨੇ ਬਿਲਡ ਦਾ ਮੋਟਾ ਨੂੰ ਕਰ ਲੈਣਾ ਹਜੇ ਦੋ ਮਿੰਟ ਹੈ ਮੋਟਾ ਨੂੰ ਬਿਲਡ ਦਾ ਮੋਟਾ ਆ ਵੇ ਤਾਂ ਇਧਰ ਠੰਡੀ ਹਵਾ ਆਉਂਦੀ ਪਈ ਆ ਵੇ ਵੇਖ ਲਾ ਗੋਲਿੰਗ ਬੜੀ ਠੰਡੀ ਹਵਾ ਠੰਡੀ ਹਵਾ ਆ ਏਸੀ ਦੀ ਹਵਾ ਪਾਇ ਪੈ ਗੇ ਨਾ ਇੱਧਰ ਕਿਉਂ ਵੀ ਏਸੀ ਦੀ ਹਵਾ ਪਾਇ ਪੈ ਗੇ ਮਿਰਚਾਂ ਹੀ ਲਾਲ ਹੋ ਗਈਆਂ ਨੇ ਤੇ ਬੰਦੇ ਕਿਵੇਂ ਨਾ ਲਾਲ ਹੋਣਗੇ ਸਾਡੇ ਬੰਦੇ ਕਿਵੇਂ ਨਾ ਲਾਲ ਹੋਣਗੇ ਇੱਟਾ ਲਾਲ ਹੋ ਗਈਆਂ ਹਾਂ ਇੱਟਾ ਲਾਲ ਹੋ ਗਈਆਂ ਲਓ ਜੀ ਸਾਡੀ ਤਿਆਰੀ ਹੈਗੀ ਫੁੱਲ ਬਸ ਥੋੜੇ ਪੈ ਪਈ ਰਹਿ ਗਏ ਨੇ ਉਹਦੀ ਉਡੀਕ ਕਰਦੇ ਪੈਂ ਇਸ ਤੋਂ ਬਾਅਦ ਪਾਏਗਾ ਲੈਂਟਰ ਤੇ ਤੁਹਾਨੂੰ ਸਾਰੀ ਵੀਡੀਓ ਵਿਖਾਵਾਂਗੇ ਲਾਈਵ ਲੈਂਟਰ ਪੈਂਦੇ ਦੀ ਕਿਵੇਂ ਪੈਂਦਾ ਪਤਾ ਹੀ ਸਾਰਿਆਂ ਨੂੰ ਕਿਵੇਂ ਪੈਂਦਾ ਬਾਕੀ ਬਾਕੀ ਆਹੋ ਜਿਹਾ ਰੌਣਕ ਮੇਲਾ ਹੀ ਕਿਵੇਂ ਪੈਂਦਾ ਕੰਮ ਇਹ ਤੁਹਾਨੂੰ ਦਿਖਾਵਾਂਗੇ ਧੰਨਵਾਦ ਜੀ